ਸਹਿਜੂ ਹੁਣ ਟੇਸਟ ਕਰਾਊਗੀ ਆਪਣੀ ਦਾਦੀ ਤੋਂ। ਜਾਓ ਜੀ ਮੈਡਮ ਜੀ, ਤੁਹਾਡੀ ਚੱਲਦੀ, ਸਾਡੀ ਚੱਲਦੀ ਨਹੀਂ, ਤੁਸੀਂ ਟੇਸਟ ਕਰਾਓ। ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back my new blog, ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਲੋ ਜੀ, ਗੁੱਡ ਮਾਰਨਿੰਗ ਹੋ ਚੁੱਕੀ ਆ, ਸਵੇਰ ਦੇ ਵੱਜ ਚੁੱਕੇ ਆ 7। ਸਹਿਜੂ ਚਲ ਗਈ ਹੈ ਸਕੂਲੇ, ਜੱਸੂ ਪੀਣ ਡਈ ਆ ਉੱਗੂ, ਹਨਾ ਜੱਸੂ? ਹਨਾ ਜੱਸੂ? ਜੱਸੂ ਉੱਗੂ ਪੀਂਦੀ ਆ। ਸਹਿਜੂ ਸਕੂਲੇ ਚਲ ਗਈ ਤੇ ਪਾਪਾ ਛੱਡਣ ਗਏ ਆ ਤੇ ਮੈਂ ਬਣਾਉਣ ਡਈ ਆ ਚਾਹ। ਤੇ ਹੁਣ ਮੈਂ ਦੇਖਾਂ ਚਾਹ ਮੇਰੀ ਬਣ ਗਈ ਹੋਣੀ ਆ ਤੇ ਗਲਾਸਾਂ 'ਚ ਪਾ ਕੇ ਲੈ ਕੇ ਆਵਾਂ, ਫਿਰ ਪੀਨੇ ਚਾਹ। ਬੁਰਸ਼ ਕਰ ਲਿਆ ਆ, ਮੂੰਹ ਹੱਥ ਵੀ ਧੋ ਲਿਆ ਆ ਤੇ ਹੁਣ ਪਾਣੀ ਵੀ ਪੀ ਲਿਆ ਆ ਤੇ ਹੁਣ ਆਪਾਂ ਪੀਵਾਂਗੇ ਚਾਹ। ਸਾਰੇ ਜਾਣੇ ਇੱਦਾਂ ਬਲੌਗ ਨਾਲ ਬਣੇ ਰਹੋ। ਤੇ ਚਾਹ ਮੈਂ ਰੱਖ ਕੇ ਆਈ ਸੀ, ਮੇਰੀ ਚਾਹ ਰਿੱਝਣ ਡਈ ਹੋਣੀ ਆ। ਚਾਹ ਮੇਰੀ ਰਿੱਝ ਰਿੱਝ ਕਮਲੀ ਹੋਈ, ਚਾਹ ਸਾਡੀ ਬਣ ਚੁੱਕੀ ਆ। ਲੈ ਧੁੰਦਰ। ਲਓ ਜੀ, ਚਾਹ ਸਾਡੀ ਬਣ ਗਈ ਆ, ਹੁਣ ਪਾਵਾਂਗੇ ਗਲਾਸਾਂ 'ਚ। ਬਸ ਇੰਨੇ ਇੰਨੇ, ਜਦੋਂ ਬੰਦਾ ਆਊਗਾ ਫਿਰ ਪੀ ਲੂਗਾ। ਲਓ ਜੀ, ਚਾਹ ਸਾਡੀ ਬਣ ਕੇ ਹੋ ਗਈ ਆ ਰੈਡੀ। ਲਓ ਜੀ, ਤੇ ਇਹਨੂੰ ਆਪਾਂ ਹੁਣ ਪੱਤੀ ਵਾਲੀ ਕੱਢ ਦਈਏ ਵਿੱਚੋਂ। ਚਾਹ ਹੁਣ ਲੈ ਕੇ ਅੰਦਰ ਚਾय। ਹਾਂ, ਪੱਖਾ ਬੰਦ ਕੀਤਾ ਸੀ ਮੈਂ। ਹਾਂ, ਜੱਚੂ ਮੇਰੀ ਦੁੱਧੂ ਪੀਂਦੀ ਆ। ਹਾਂ ਜੱਚੂ ਆ। ਆ ਦੇਖੋ ਜੱਚੂ ਦੀ ਗੁੱਡ ਮਾਰਨਿੰਗ ਇਦਾਂ ਹੁੰਦੀ ਬੋਤਲ ਦੇ ਨਾਲ। ਜੱਚੂ, ਤੇਰੀ ਗੁੱਡ ਮਾਰਨਿੰਗ ਬੋਤਲ ਨਾਲ ਹੁੰਦੀ। ਮੀਂਹ ਆ ਚੁੱਕਿਆ ਆ, ਬੱਦਲ ਬਹੁਤ ਜ਼ਿਆਦਾ ਹੋਇਆ ਸੀ, ਘੁਲਿਆ ਪਿਆ ਬੱਦਲ ਤੇ ਹੁਣ ਮੀਂਹ ਆ ਗਿਆ ਆ, ਬਾਰਿਸ਼ ਹੋ ਰਹੀ ਆ ਦੜਾ ਦੜ। ਜੱਸੂ ਜੀ ਸਾਡੇ ਆਏ ਨੇ, ਕਹਿੰਦੇ ਬਾਰਿਸ਼ ਦੇਖੀ ਯਾਰ, ਪਾਪਾ ਸੁੱਤੇ ਹੋਏ ਨੇ। ਜੱਸੂ ਜੀ ਬਾਰਿਸ਼ ਦੇਖਣ ਉਤਰ ਗਏ ਆ। ਹੁਣ ਇਹ ਕੋਈ ਕਾਰਾ ਕਰੂਗੀ, ਕਾਰਾ ਕਰਨ ਤੋਂ ਬਿਨਾਂ ਇਹ ਰਹਿ ਨਹੀਂ ਸਕਦੀ। ਮੈਂ ਆ ਖੜੀ ਆ। ਤੇ ਡੈਡੀ ਆ ਤੁਹਾਡੇ ਅੰਦਰ ਚਲ ਗਏ, ਬੂਹਾ ਭੇੜ ਲਓ, ਇੱਧਰਲੀ ਬਾਰਿਸ਼ ਆ, ਸਿੱਧਾ ਹੀ ਮੀਂਹ ਅੰਦਰ ਨੂੰ। ਲਓ ਜੀ, ਉੱਧਰਲੀ ਬਾਰਿਸ਼ ਆ, ਸਾਰਾ ਮੀਂਹ ਅੰਦਰ ਨੂੰ ਜਾਈ ਜਾਂਦਾ। ਜੱਸੂ ਉੱਥੇ ਖੜੀ ਹੋ ਜਾ ਜਾ ਕਮਰੇ। ਉਹ ਦੇਖੋ ਕਮਰੇ 'ਚ ਕਿੱਦਾਂ ਬਾਰਿਸ਼ ਜਾਂਦੀ, ਸਿੱਧਾ ਹੀ ਮੀਂਹ ਪੈਣ ਦੇ ਅੰਦਰ। ਡੈਡੀ ਨੇ ਬੂਹਾ ਭੇੜ ਲਿਆ ਤੇ ਮੀਂਹ ਦੜਾ ਦੜਾ ਦੇਖੋ, ਦੜਾ ਦੜ ਪੈਣ ਦੇ ਆਇਆ ਦਿੱਤਾ। ਮੀਂਹ 'ਚ ਨਹਾਉਣਾ ਚਾਹੀਦਾ, ਮੈਂ ਲੱਗੀ ਨਹਾਉਣ ਮੀਂਹ 'ਚ। ਨਾਲੇ ਧੌਂਸਾ ਵੱਜਦਾ ਇਹਦਾ। ਜੱਸੂ, ਤੂੰ ਕੀ ਲੈ ਕੇ ਆਈ ਆ? ਇਹ ਕਿਹੜੇ ਕੰਮਾਂ 'ਚ ਕੰਮ ਆ? ਕਿਹੜੇ ਕੰਮਾਂ 'ਚ ਕੰਮ ਆ ਇਹ?
ਮੈਗੀ ਦੇ ਪੈਕਟ ਚੱਕ ਲਏ ਚਾਰ ਪੰਜ।
ਲੈ।
ਪਤਾ ਹੈ ਨਹੀਂ ਕਿਸੇ ਚੀਜ਼ ਦਾ ਇਹਨੂੰ।
ਦੱਸ, ਇਹਨੂੰ ਤਾਂ ਨਾਲ ਲੈ ਕੇ ਨਾ ਜਾਇਆ ਕਰੋ, ਇਹ ਬਹੁਤ ਵਿਗੜ ਗਈ ਆ।
ਦੇਖੀ ਦੇਖੀ, ਆਹ ਨਹੀਂ ਦੇਖੀ ਜਾਣਾ।
ਲੈ ਆਵਾਂ ਫਿਰ ਜਾ ਕੇ।
ਹੋਰ ਲੈ ਆਓ ਜਾ ਕੇ, ਜਲਦੀ ਆ ਜਿਓ। ਜਾਓ ਜਾਓ। ਹੁਣ ਤਾਂ ਹੈਗੀ ਆ,
ਪਰੇ ਹੋ।
ਹੁਣ ਤਾਂ ਹੈਗੀ ਆ,
ਉਸ ਤੇ ਜਾ ਤੂੰ ਬਹਿ ਆਰਾਮ ਨਾਲ।
4, 5, 6, 6 ਹੋ ਗਏ ਮੇਰੇ ਤੋਂ।
ਹੁਣ ਨਹੀਂ ਤੂੰ ਮੇਰੇ ਨਾਲ ਜਾਣਾ।
ਉਹ ਤਾਂ ਹੈਗੀ ਆ ਹੁਣ। ਉਹਨੂੰ ਮਿਲ ਗਈ ਆ, ਬੜੀ ਤੇਜ਼ ਆ ਉਹ, ਸਮਝਦੀ ਆ ਸਭ ਕੁਝ। ਲਓ ਜੀ, ਅਸੀਂ ਬਣਾਉਣ ਲੱਗੇ ਆ ਅੱਜ ਮਟਰੀ, ਘਰ ਦੀ ਮਟਰੀ ਲੱਗੇ ਬਣਾਉਣਾ।
ਆ ਥੱਲੇ ਸਿੱਟ ਸਿੱਟ ਜਾਈ ਜਾਂਦੀ।
ਚਲੋ ਕਰੋ ਚਾਲੂ।
ਲੇਜ਼ ਰੱਖ ਲੈ, ਥੋੜੇ ਜਿਹੇ ਭੂੰ ਸਿੱਟਦਾ ਮੈਂ।
ਹਾਂ,
ਲੇਜ਼ ਮਟਰੀ ਕਿੰਨਾ ਸੋਹਣਾ
ਤੁਸੀਂ ਖਾਂਦੇ ਹੋਗੇ, ਅਸੀਂ ਨਹੀਂ ਖਾਂਦੇ ਹੋ ਲੇਜ਼ ਮਟਰੀ। ਉਧਰ ਨਿਆਣਿਆਂ ਨੂੰ ਖਾ ਲੈਣ ਦੋ।
ਗੁੰਨੋ ਫੇ।
ਗੁੰਨੋ ਤੁਸੀਂ,
ਮੈਨੂੰ ਕਿੱਦਾਂ ਗੁੰਨਣੀ?
ਮੈਨੂੰ ਤਾਂ ਆਪ ਨਹੀਂ ਆਉਂਦੀ।
ਗੁੰਨਣਾ ਨਹੀਂ ਆਉਂਦਾ ਮੈਨੂੰ ਲਾਉਣਾ।
ਚੱਕ ਲੈ।
ਆ ਕਿਹੜੇ ਕੰਮਾਂ 'ਚ ਕੰਮ ਹੈ?
ਮੈਂ ਤਾਂ ਰੁਕੋ ਤਾਂ।
ਲੁਕੋ ਕੀ ਹੁੰਦਾ? ਕਿਹੜੇ ਕੰਮਾਂ 'ਚ ਕੰਮ ਹੈ ਕਰਨ ਡਈ ਆ? ਹੱਥ ਘਚੋਲੀ ਜਾਨੀ ਵਿੱਚੇ ਤੂੰ।
ਆ ਦੇਖਿਓ ਮੈਂ
ਤੂੰ ਵੀ ਹੱਥ ਘਚੋਲੀ ਜਾਣਾ ਵਿੱਚ।
ਇਦਾਂ ਕਰਨਾ।
ਔਰੀਓ ਦੇ ਲੋ ਤੋੜ ਤੇ ਵਿੱਚੋਂ।
ਆ ਦੇਖੋ, ਪੰਜ ਹੋ ਗਏ ਇੱਕ ਚ।
ਉਹਨੇ ਆ ਛੱਡਤਾ, ਉਧਰ ਚਲ ਗਈ।
ਹੁਣ ਉਹਨੇ ਉਹ ਖਰਾਬ ਕਰਨਾ ਫੇਰ ਉਹਨੂੰ ਅਗਲਾ।
ਨਹੀਂ ਕਹਿਣੀ। ਹਾਂ,
ਮੇਰਾ ਖਾ, ਆਪਣਾ ਖਾ। ਆਪਣਾ ਇਹਨੇ ਦਿੱਤਾ ਸੀਗਾ, ਮੈਂ ਕਦੋਂ।
ਆਹ ਕੰਮ ਆ। ਉਦਾਂ ਹੀ ਖਾਂ ਦਿਲ ਕਰਦਾ ਨਹੀਂ ਉਹ।
ਇਹਨੇ ਨਹੀਂ ਖਾਣਾ, ਪਤਾ ਹੈ ਨਹੀਂ ਉਹਦੀ, ਬਸ ਪਤਾ ਕਿ ਪੈਕਟ ਲੈ ਕੇ ਆਉਣਾ, ਬਸ ਬਸ ਪੈਕਟ ਲਿਆਉਣਾ ਉੱਥੋਂ।
ਮੈਨੂੰ ਦੇ ਦੇ।
ਮਾਮਾ ਮਾਮਾ ਕਰੀ ਜਾ ਵਿੱਚ।
ਵਾਓ, ਜਿੰਕੋ ਪਾ।
ਗੁੰਨਣਾ ਪਹਿਲੇ ਇਹਨੂੰ। ਖੰਡ
ਗੁੰਨਣਾ ਹੀ ਆ
ਖੰਡ ਵਿੱਚ ਪਾ ਦੇ, ਕਹਿੰਦੇ ਪਾਉਣੀ ਤਾਂ ਮਾੜੀ ਮੋਟੀ।
ਯਾਰ, ਤੁਸੀਂ ਬਣਾਓ ਜੇ ਆਪਣੇ ਵਰਗਾ ਬਣਾਉਣਾ।
ਆਟਾ ਤਾਂ ਗੁੰਨ ਫਿਰ, ਇੱਕ ਪੀਸ ਤਾਂ ਮੈਂ ਹੀ ਬਣਾਉਣੇ ਆ ਕੱਟ ਕੇ, ਤੇ ਪੀਸ ਕਿੱਦਾਂ ਕਰਨੇ ਆ?
ਉਹ ਮੈਂ ਕਰ ਲੈਣੇ, ਜੇ ਮੈਂ ਆਟਾ ਗੁੰਨ ਸਕਦੀ, ਪੀਸ ਵੀ ਕਰ ਸਕਦੀ। ਤੁਸੀਂ ਆਪਣਾ ਧਿਆਨ ਦਿਓ।
ਤੇ ਲਓ ਜੀ, ਤੁਸੀਂ ਵੀ ਦੱਸੋ ਜੀ ਕਮੈਂਟ ਬਾਕਸ ਵਿੱਚ ਆਪਾਂ ਗਲਤ ਬਣਾਇਆ ਤਰੀਕਾ ਜਾਂ ਸਹੀ ਤਰੀਕੇ ਨਾਲ ਕਰ ਰਹੇ ਆ, ਇਹ ਵੀ ਦੱਸ ਦਿਓ ਕਮੈਂਟ ਵਿੱਚ। ਵੈਸੇ ਆਪਾਂ ਸਹੀ ਤਰੀਕੇ ਨਾਲ ਕਰਾਂਗੇ ਤੇ ਆਪਾਂ ਮਤਲਬ ਕਿ ਨਾ ਵੀਡੀਓ ਨਹੀਂ ਕਿਤੇ ਦੇਖੀ ਦੀ, ਨਾ YouTube ਤੇ ਨਾ ਕਿਤੇ ਵੀ। ਆਪਣੇ ਜੋ ਮਾਈਂਡ ਦੇ ਵਿੱਚ ਹੁੰਦਾ ਆਪਾਂ ਉਹ ਕਰਕੇ ਦੇਖੀਦਾ ਪਹਿਲੇ, ਬਾਅਦ ਵਿੱਚ ਫਿਰ ਤੁਹਾਡੀ ਸਾਰਿਆਂ ਦੀ ਰਾਏ ਲੈ ਕੇ ਫਿਰ ਦੇਖੀਦਾ ਕਿ ਆਹ ਸਾਡੀ ਗਲਤੀ ਇੱਥੇ ਸੀਗੀ, ਆਹ ਗਲਤੀ।
ਫਿਰ ਤੁਸੀਂ ਕਹਿੰਦੇ ਹੋ ਨਾ YouTube ਤੇ ਦੇਖ ਲਿਆ ਕਰੋ, ਪਰ ਅਸੀਂ ਦੇਖੀ ਤਾਂ ਨਹੀਂ।
ਹਾਂ, ਕਿ ਆਪਣੇ ਤਰੀਕੇ ਨਾਲ ਦੇਖਦੇ ਪਏ ਤਾਂ ਉਹਨੂੰ ਗੁੰਨ ਕੇ ਇਹਦੇ ਵਿੱਚ ਲੂਣ ਪਾ ਦੇਣਾ, ਫਿਰ ਇਹ ਪੀਸ ਕਰਕੇ ਤੇਲ ਵਿੱਚ ਤਲਣੇ ਕਿ ਰਿਫਾਈਂਡ 'ਚ?
ਤੇਲ ਚ ਹੋਰ ਕਿੱਥੇ
ਸਾਰੀ ਰਲਾ ਦਾਂ।
ਸਾਰੇ ਗੁੰਨ ਦਾ
ਆਹੋ, ਮਟਰੀ ਕੱਢ ਕੇ ਰੱਖ ਲਓ, ਨਾਲੇ ਕੰਮ ਆ ਜੂਗੀ, ਡੱਬੇ 'ਚ ਪਾ ਕੇ ਰੱਖੋ,
ਦੱਸ
ਰੋਜ਼ ਖਾਓ। ਬਣੇ ਸਹੀ ਚਾਹੇ ਨਾ ਬਣੇ ਸਹੀ।
ਇੰਨਾ ਗੁੰਨ ਲੈਨੇ, ਪਹਿਲਾਂ ਟਰਾਈ ਕਰ ਲਈਏ।
ਫੇਰ ਕੱਢ ਲਾਂਗੇ, ਹੋਰ ਕੀ ਆ।
ਮੈਦੇ ਨਹੀਂ ਬਣਦੀ, ਹਰ ਫਾਸਟ ਫੂਡ ਸਾਰਾ ਮੈਦੇ ਦਾ ਹੀ ਆ।
ਕੀ ਮੈਦਾ ਖਾਣ, ਮੈਦਾ ਹੀ ਖਾਈ ਜਾਂਦੇ ਆ।
ਇਹ ਜੰਮ ਜਾਂਦਾ ਇਦਾਂ ਹੀ ਕਹਿੰਦੇ।
ਇੱਦਾਂ ਜੰਮਦਾ ਇਹ, ਉਹਨੂੰ ਲੀਵਰ ਨੂੰ ਖਰਾਬ ਕਰਦਾ ਹੈ।
ਹਰ ਇੱਕ ਚੀਜ਼ 'ਚ ਮੈਦਾ ਆ, ਪੀਜ਼ੇ ਵਿੱਚ ਮੈਦਾ ਆ, ਡਬਲ ਰੋਟੀ 'ਚ ਮੈਦਾ ਆ, ਹਰੇਕ ਚੀਜ਼ ਜਿੰਨੀ ਵੀ ਬਾਹਰਲੀ ਰੋਟੀ ਤੋਂ ਇਲਾਵਾ ਨਾ ਸਾਰਿਆਂ 'ਚ ਮੈਦਾ ਹੀ ਆ। ਤੇ ਬਾਕੀ ਤੁਸੀਂ ਦੱਸਿਓ ਜੀ ਕਿਹੜੀ ਚੀਜ਼ 'ਚ ਮੈਦਾ ਨਹੀਂ ਹੈਗਾ। ਗੋਲ ਗੱਪਿਆਂ 'ਚ ਮੈਦਾ ਹੀ ਪੈਂਦਾ ਖਰੇ। ਛਾਨਣੀ ਸੀਗੀ ਹੈਂ,
ਉਹ ਤਾਂ ਆਟੇ ਦੇ ਨਿਕਲ ਜਾਂਦੇ। ਛਾਨਣੀ ਸੀ ਮਾੜਾ ਉਧਰ ਨੂੰ ਤਾਂ ਹੋਵੋ।
ਬਾਹਰ ਲੈ ਕੇ ਆ ਤਾਂ,
ਯਾਰ ਸੁੰਡੀਆਂ ਵਾਲੀ ਮੁਸ਼ਕ ਆਉਂਦਾ ਇਹਦੇ ਵਿੱਚ, ਮੈਨੂੰ ਮੁਸ਼ਕ ਆਇਆ,
ਬਾਹਰ ਲੈ ਕੇ ਆ, ਫਿਰ ਇਹਨੂੰ ਬਾਹਰ ਲੈ ਕੇ ਆ ਏਦਾਂ।
ਮੁਸ਼ਕ ਆਇਆ ਮੈਨੂੰ। ਹੋਰ ਕਿ ਨਹੀਂ?
ਮੈਦੇ ਥੋੜ੍ਹੀ ਸੁੰਡੀਆਂ ਪੈਂਦੀਆਂ ਹੁੰਦੀਆਂ।
ਮੁਸ਼ਕ ਜਿਹਾ ਕਾਹਤੋਂ ਆਉਂਦਾ ਫੇ? ਸੁਸਰੀ ਲੱਗੀ ਹੁੰਦੀ ਜਿੱਦਾਂ ਦੇਖੋ ਹਨਾ,
ਉਦਾਂ ਹੀ ਉਹ ਤਾਂ
ਉਹਦਾ ਕੁਛ ਹੈ ਤਾਂ ਹੈ ਨਹੀਂ।
ਗਰਮ ਗਰਮ ਜੀ ਨਿਕਲੀ ਜਿੱਦਾਂ ਹੁੰਦੀ ਉਦਾਂ ਹੈ ਨਹੀਂ ਕੁਛ ਵਿੱਚ। ਸਹਿਜ ਬਾਹਰ ਘੱਟ ਕਰ।
ਸੁੰਡੀਆਂ ਵਾਲੀ ਹਵਾ ਨਾ ਟਾਈਮ ਆ ਜਿਹੜਾ
ਸੁੰਡੀਆਂ ਨਹੀਂ ਪੈਂਦੀਆਂ ਮੈਦੇ 'ਚ ਯਾਰ, ਅਗਲੇ ਤਾਜ਼ੀ ਲਿਆ ਕੇ ਰੱਖੀ ਸੀਗੀ, ਕਿਹੜਾ ਦੂਜੀ ਦਿੱਤੀ ਸਾਨੂੰ ਉਹਨੇ ਲਿਆ ਕੇ।
ਦੋ ਵਿੱਚ।
ਨਮਕ ਵਿੱਚ ਮਿਕਸ ਤਾਂ ਇਹਨਾਂ ਨੂੰ ਪਤਾ ਨਮਕ ਪਾਉਣਾ ਵਿੱਚ ਮਟਰੀ ਤੋਂ ਬਣਾਉਣ ਦੀ ਜਦੋਂ ਬਣੀ ਫਿਰਦੀ ਕੁੱਕ, ਇਟਾਲੀਅਨ ਕੁੱਕ ਦੇਖ ਲਓ,
ਉਹ ਫੜਾਓ ਮੈਂ ਆਟੇ, ਉਹ ਫੜਾਇਓ ਨਮਕ ਵਾਲਾ ਡੱਬਾ ਉਹ ਨਮਕ ਫੜਾਓ।
ਲਾ ਰੱਖਿਆ ਕਦੋਂ ਇੰਨੀ ਉੱਪਰ, ਇਟਾਲੀਅਨ ਕੁੱਕ ਬਣੀ ਫਿਰਦੀ ਹੈ।
ਫੇ ਕਿੱਥੇ ਰੱਖਾਂ ਹੋਰ?
Italian cook, Italian cook, Italian cook ਦੇਖੋ ਜੀ, ਇਟਾਲੀਅਨ।
ਤੁਸੀਂ ਮੇਰਾ ਲੁੰਡੇ ਕਿੱਦਾਂ ਵਾ? ਇੰਨਾ ਬਹੁਤਾ ਥੋੜਾ ਜਿਹਾ ਪਾਉਣਾ ਨਾ ਜ਼ਿਆਦਾ ਨਹੀਂ
ਜਿੰਨਾ ਕੁ ਨਮਕ ਪਾਉਣਾ ਉਨੀ ਕੀ ਮਟਰੀ ਸਵਾਦ ਲੱਗਣੀ ਆ।
ਹੈ। ਮਤਲਬ
ਮਤਲਬ ਨਾ ਬਹੁਤੇ ਪੁੱਛਿਆ।
ਇਹਦੇ ਵਿੱਚ ਆਪਾਂ ਉਹ ਵੀ ਪਾ ਸਕਦੇ ਆ, ਅਸੀਂ ਉਹ ਵੀ ਪਾ ਸਕਦੇ ਆ ਜਵੈਣ।
ਜਵੈਣ,
ਜਵੈਣ ਹੈ ਨਹੀਂ, ਹੈ ਨਹੀਂ।
ਜਵੈਣ ਹੈਗੀ ਤਾਂ ਪਾਲਾ ਵਿੱਚ, ਫਿਰ ਉਦਾਂ ਹੀ ਕਹੀ ਜਾਂਦੀ ਐ ਨਹੀਂ।
ਹੁਣ ਚੈੱਕ ਕਰੂੰਗਾ ਤੁਸੀਂ ਲੂਣ ਹੋਇਆ ਵਿੱਚ
ਏਦਾਂ ਲੂਣ ਹੋਇਆ ਨਹੀਂ ਹੋਣਾ, ਸਾਰਾ ਸੱਤਿਆਨਾਸ਼ ਕਰਤਾ ਫੜ ਕੇ।
ਤੇ ਗੁੰਨਣਾ ਨਹੀਂ ਉਹਨੂੰ, ਮੁੱਕੀਆਂ ਨਹੀਂ ਦੇਣੀਆਂ।
ਮੁੱਕੀਆਂ ਦੇਣੀਆਂ ਇੱਥੇ
ਆ ਗਈ ਆ ਲੂਣ ਹੀ ਹੋਣਾ, ਦੇਖੀ ਤਾਂ ਮਿਕਸ ਹੁੰਦਾ।
ਲੈ।
ਤੁਸੀਂ ਉਹਨਾਂ ਚੱਕਰ ਤੇਲ ਹੀ ਰੱਖ ਲਓ ਗਰਮ।
ਇੰਨਾ ਟਾਈਮ ਮੇਰੇ ਤੋਂ ਕਿੱਥੇ ਹੈਗਾ, ਮੇਰੇ ਤਾਂ ਆਪਣੇ ਨਹੀਂ ਕੰਮ ਮੁੱਕਦੇ। 7100 ਕੰਮ ਆ। ਹਾਂ ਸਹੀ ਹੈ ਕਹਿੰਦਾ।
ਕੀ
ਆਓ ਕਹਿੰਦਾ ਐਡ ਕਰਕੇ ਭੇਜ ਦਿਓ ਵਿੱਚ ਫਿਰ। ਤੇ ਜੱਸੂ मुंह में मत कुछ डालना मेरे बेटवा, ओके? नहीं तो घंगरू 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 कर दूंगा तुम्हारा टिंड का। ਕੀ
ਠੀਕ ਨਹੀਂ ਦੇਖ
ਟਿੰਡ ਦਾ ਘੁੰਗਰੂ ਬਣਾ ਲੈਣਾ ਤੇਰਾ ਘੁੰਗਰੂ।
ਤੇ ਮੈਂ ਪੀਣ ਲੱਗਾ ਇੱਧਰ ਓਰੀਓ ਸ਼ੇਕ ਤੇ ਮੈਡਮ ਹੁਣ ਇੱਧਰ ਬਣਾਉਣਗੇ ਇਹ, ਤੇ ਮੈਂ ਓਰੀਓ ਸ਼ੇਕ ਪੀ ਕੇ ਆਉਣਾ ਠੰਡਾ। ਇਹਦਾ ਰਾਤ ਦੁੱਧ ਪਿਆ, ਇਹਨੇ ਪੀਤਾ ਨਹੀਂ ਹੈਗਾ, ਇਸ ਕਰਕੇ ਇਹਦੀ ਜਿਹੜੀ ਪੈਂਡਿੰਗ ਆਈਟਮ ਆ ਉਹ ਮੈਨੂੰ ਪੀਣੀ ਪੈਣੀ ਆ।
ਲਿਆ ਚੱਕਲਾ ਵੇਲਣਾ।
ਤੇ ਚਕਲਾ ਵੇਲਣਾ ਲੈ ਕੇ ਆਉਣਗੇ ਤੇ ਮੈਂ ਓਰੀਓ ਸ਼ੇਕ ਬਣਾ ਕੇ ਪੀਣ ਲੱਗਾ ਜੀ ਉਹਨਾਂ ਟਾਈਮ ਦੇ ਲਈ। ਤੇ ਮੈਡਮ ਹੁਣ ਇੰਨਾ ਚਿਰ ਮਟਰੀ ਦੀ ਵੱਟ ਕੱਢਣਗੇ, ਵੱਟ ਕੱਢਣਗੇ, ਵੱਟ ਕੱਢਣਗੇ। ਇਹ ਤਾਂ ਮਟਰੀ ਬਣਨੀ ਨਹੀਂ ਹੈਗੀ, ਮੈਂ ਦੋ ਵੀ ਨਹੀਂ।
ਮੋਟੀ ਬਣਾਉਣੀ ਤੁਸੀਂ?
ਬਾਹਰ ਮੰਜਾ ਡਾ ਕੇ ਉੱਥੋਂ ਕੱਟ ਲਓ ਹੁਣ ਪੀਸ।
ਯਾਰ ਪੀਸ ਕਿੱਦਾਂ ਕੱਟਣੇ ਆ? ਇਹ ਪਤਲਾ ਨਹੀਂ ਜ਼ਿਆਦਾ ਹੋ ਗਿਆ ਲੱਗਦਾ।
ਰੋਟੀ ਵਾਂਗੂ ਵੇਲਣੀ ਇਹ, ਵੇਲ ਹੋ ਜੂ।
ਅੱਛਾ ਹਾਂ, ਵੇਲ ਹੋਣੀ।
ਰੋਟੀ ਵਾਂਗੂ ਵੇਲ ਕੇ ਫੇਰ ਪੀਸ ਕੱਟਣੇ ਇਹਦੇ, ਤੇ ਫਿਰ ਅੱਗੇ ਮੈਂ ਤੁਹਾਨੂੰ ਦੱਸਦਾ ਪ੍ਰੋਸੈਸ ਕੀ ਆ। ਇਹ ਮੈਂ ਇੰਨਾ ਕੁ ਮੈਨੂੰ ਤਾਂ ਪਤਾ ਕਿ ਜਿੱਦਾਂ ਸਾਡੇ ਭੈਣਾਂ ਮੇਰੇ ਦੇ ਵਿਆਹ ਹੁੰਦੇ ਕਿ ਬਾਅਦ ਚੋਂ ਸਮਾਨ ਬਚਦਾ ਹੁੰਦਾ ਸੀਗਾ, ਤੇ ਉਹ ਮੈਂ ਫਿਰ ਇੱਦਾਂ ਪੰਗੇ ਜਿਹੇ ਲੈਂਦਾ ਰਹਿੰਦਾ ਹੁੰਦਾ ਸੀਗਾ ਤੇ ਬਣਾ ਬਣੂ ਕੇ ਇੱਧਰ ਰਹਿੰਦਾ ਹੁੰਦਾ ਸੀਗਾ।
ਇੱਕ ਰੋਟੀ ਚਲੋ ਖਾਈ ਜਾਂਦੀ ਕੋਈ।
ਤੇ ਹੁਣ ਮੈਂ ਤੋਂ ਘਰ ਵਾਲੀ ਆਪਣੀ ਤੋਂ ਬਣਾਉਂਦਾ ਪਿਆ ਹੈਗਾ ਇਸ ਤਰ੍ਹਾਂ, ਤੇ ਇਹਦਾ ਮੈਂ ਕਿਹਾ ਦਿਮਾਗ ਥੋੜ੍ਹਾ ਚੱਲ ਪਵੇ, ਨਹੀਂ ਤਾਂ ਫਿਰ ਤੈਨੂੰ ਪਤਾ ਹੀ ਆ ਲੇਡੀਜ਼ ਦਾ ਦਿਮਾਗ ਥੋੜ੍ਹਾ ਕਿੱਦਾਂ ਦਾ ਹੁੰਦਾ ਆ।
ਮੈਨੂੰ ਵੀ ਇਹੀ ਕੰਮ ਪਸੰਦ। ਮੇਰਾ ਚੱਲਦਾ, ਤੁਸੀਂ ਆਪਣਾ ਚਲਾਓ। ਮੇਰਾ ਦਿਮਾਗ ਬਹੁਤ ਚੱਲਦਾ, ਪੁੱਠੇ ਕੰਮਾਂ ਨੂੰ ਵੀ ਸਿੱਧੇ ਕੰਮਾਂ ਨੂੰ।
ਕੜਾਹੀ
ਕੜਾਹੀ ਕੜਾਹੀ। ਚਲੋ ਚਕਲਾ ਵੇਲਣਾ ਲੈ ਕੇ ਆਵੋ, ਧੁੱਪ ਉੱਥੇ ਆਵੋ,
ਚਕਲਾ ਵੇਲਣਾ ਮੈਂ ਹੁਣ ਜੇਬ 'ਚ ਪਾ ਘੁੰਮਣ ਦਿਆਂ ਦੱਸ।
ਉਹ ਲੈ ਕੇ ਆਵੋ, ਮੰਜਾ ਕੱਢੋ ਬਾਹਰ। ਯਾਰ ਮੱਛਰ ਖਾ ਲਿਆ ਉੱਥੇ ਸੋ।
ਤੇ ਮੱਛਰਾਂ 'ਚ ਮੈਂ ਭਿੱਜ ਗਈ, ਤੈਨੂੰ ਮਿਲਣ ਆਉਂਦੀ ਦਿਲਦਾਰਾ, ਮੱਛਰਾਂ 'ਚ ਮੈਂ ਭਿੱਜ ਗਈ ਵੇ।
ਏ ਲੈ ਉਹਨੂੰ ਹਲੇ ਪੋਟੀ ਹੁਣ ਧੋਤੀ
ਤੇ ਦੋਸਤੋ ਮੀਂਹ ਦੱਸਿਓ ਕਿੱਥੇ ਕਿੱਥੇ ਪਿਆ ਜੀ।
ਫੇਰ ਲੱਗ ਪਈ ਕੰਮ। ਯਾਰ ਸਾਰੀਆਂ ਚੀਜ਼ਾਂ ਮੈਦੇ ਦੀਆਂ ਬਣਦੀਆਂ।
ਹਾਂਜੀ, ਮੋਮੋਸ ਵੀ ਮਿਲਦੇ ਨੇ,
ਤੇ ਮੋਮਸ ਵੀ ਇਹਦੇ, ਇਹ ਭਟੂਰੇ, ਭਟੂਰੇ ਬਣਾਈਏ ਭਟੂਰੇ,
ਫ੍ਰੈਂਚ ਫਰਾਈਜ਼।
ਲਿਆ ਤਾਂ ਬਣਾ ਲਾ ਭਟੂਰੇ।
ਉਹ ਵੀ ਇਹਦੇ ਹੀ ਬਣਦੇ ਆ। ਦੇਖੀ ਦੇਖੀ ਭਟੂਰੇ ਕਿਹਨੂੰ ਪਸੰਦ ਆ?
ਮੰਮਾ, ਭਟੂਰੇ ਬਣਾਵੋ।
ਦੇਖੀ ਦੇਖੀ ਆਪਣੀ ਚੀਜ਼ਾਂ ਨੀ ਦੱਸਦੇ ਮੈਨੂੰ ਕੀ ਪਸੰਦ ਆ। ਸਾਡੀਆਂ ਦੇਖ ਕਿੰਨੀ ਛੇਤੀ ਪਤਾ ਇਹਨਾਂ ਨੂੰ, ਆਪਣੀਆਂ ਗਲਤੀਆਂ ਦੇ ਮੰਨਦੇ ਇਹ।
ਟੱਕੜ ਕਿਉਂ ਲਿਆ ਵਾ? ਹੈਂ, ਟੱਕੜ ਕਿਉਂ ਲਿਆ?
ਇਹਨੂੰ ਜਿੰਨਾ ਮਰਜੀ ਟੁੱਟੇ ਛਿੱਤਰ ਵਾਂਗੂ ਵਧਾਈ ਜਾਓ।
ਇੱਥੇ ਖੜੀ ਹੋ।
ਮੈਂ ਕਹਿੰਦੀ ਆ ਇਹਨੂੰ ਜਿੰਨਾ ਮਰਜੀ ਟੁੱਟੇ ਛਿੱਤਰ ਵਾਂਗੂ ਵਧਾਈ ਜਾਓ, ਆਹ ਦੇ ਚਾਹੇ ਇੱਧਰ ਨੂੰ ਵਧਾ ਲਓ, ਚਾਹੇ ਉੱਧਰ ਨੂੰ ਵਧਾ ਲਓ।
ਚੱਲ ਨਿਕਲ।
ਅੱਛਾ ਭਟੂਰੇ ਬਣਾਈਏ ਸਾਰੇ,
ਹੋਰ ਮੰਮਾ, ਏਦਾਂ ਕਰੋ, ਪਹਿਲਾਂ ਪਹਿਲਾਂ ਤੁਸੀਂ ਉਹ ਬਣਾ ਲਓ, ਫਿਰ ਆਪਾਂ ਦੋਨੇ ਜਾਣੇ ਭਟੂਰੇ ਖਾਵਾਂਗੇ, ਪਾਪਾ ਨੂੰ ਨਹੀਂ ਦੇਣੇ ਫਿਰ।
ਨਾਲ ਆਲੂਆਂ ਦੀ ਸਬਜ਼ੀ ਬਣਾ ਲੈਂਦੇ ਹਾਂ। ਮੋਮਸ ਬਣਾਈਏ ਮੋਮਸ।
ਹਾਂ, ਆਪਾਂ ਦੋਨੇ ਜਾਣੇ ਖਾਵਾਂਗੇ।
ਹੈਂ
ਆਪਾਂ ਦੋਨੇ ਜਾਣਿਆਂ ਨੂੰ ਖਾਣਾ ਜੋ ਵੀ ਚੀਜ਼ ਹੈਗੀ ਆ, ਪਰ ਜਿਹੜੀ ਦੂਜੀ ਚੀਜ਼ ਆ,
ਕਿਉਂ ਉਹਨਾਂ ਨੂੰ ਚੰਗੇ ਨੀ ਲੱਗਦੇ ਦੂਜਿਆਂ ਨੂੰ?
ਜਿਹੜੀ ਦੂਜੀ ਚੀਜ਼ ਆ ਨਾ, ਉਹ ਪਾਪਾ ਹੀ ਖਾਓਗੇ।
ਹੂੰ
ਪਾਪਾ ਨੇ ਕਿਹਾ ਸੀਗਾ ਨਾ।
ਹੂੰ
ਫਿਰ ਤੁਸੀਂ ਆਪਣੀ ਮਨ ਮਰਜ਼ੀ ਕਰੋ ਤਾਂ ਮੋਮੋਸ ਬਣਾਓ ਫਿਰ।
ਜਾਂ ਘਰ ਦੇ ਲੈ ਕੇ ਆ, ਗੱਲਾਂ ਘਟਾ ਬਣਾ ਤੂੰ ਬਣਾ, ਘਰ ਦੇ ਲੈ ਕੇ ਜਾ ਜਾ ਬੋਲਦੇ ਨੀ, ਘਰ ਦੇ ਲਿਆਇਓ।
ਕਾਰਡ
ਕਰ ਮੈਂ ਟਿੱਕੀ ਜਿਹੀ ਬਣਾਈ ਕਿੱਥੇ ਵੇਖੀ ਸੀਗੀ ਅੰਦਰ ਕਿਸੇ ਰਸੋਈ ਚ।
ਤਿੱਖੀ।
ਇਹ ਚੀਜ਼ ਲਿਆ ਦੇ ਰਸੋਈ ਚ ਕਰਦੇ ਨੇ ਟਿੱਕੀ ਜਿਹੀ।
ਹੈਲੋ ਹੈਲੋ ਹੈਲੋ
ਇਹਨੇ ਹੁਣ ਫੜ ਲੈਣਾ।
ਯਾਰ, ਚਕਲਾ ਬਿੰਨਾ ਆਹ ਲਈ ਜਾਂਦੀ ਆ। ਇਹ ਲੈ ਵੀ ਲੱਗ ਪਈ ਬਣਾਉਣ। ਤੂੰ ਜਾ ਅੰਦਰ ਹੇਠ, ਉਹ ਟੀਵੀ ਦੇਖ ਜਾ ਕੇ, ਜਾ ਜਾ ਜਾਓ, ਟੀਵੀ ਦੇਖੋ।
ਦੱਸੋ, ਆ ਟੀਵੀ ਦੇਖੀਏ। ਜਾ ਤੂੰ ਜਾ ਕੇ ਦੇਖ ਲੈ।
ਚੀਜੀ ਕਹਿੰਦੀ।
ਲਿਆ ਮੈਂ ਪੀਸ ਕੱਟ ਕੇ ਦੱਸਾਂ ਕਿੱਦਾਂ ਕੱਟੀ ਦੀ।
ਉਹ ਤਾਂ ਮੈਨੂੰ ਵੀ ਕੱਟਣੇ ਆਉਂਦੇ ਆ।
ਇੱਦਾਂ ਨਹੀਂ ਹੁੰਦਾ।
ਏਦਾਂ ਮੈਨੂੰ ਪਤਾ ਏਦਾਂ ਹੀ ਹੁੰਦਾ। ਤੁਸੀਂ ਸਲਾਹ ਸੌਖਾ ਕੰਮ ਤੁਸੀਂ ਕਹਿੰਦੇ ਮੈਂ ਕਰ ਲਵਾਂ, ਇਹ ਤਾਂ ਮੈਂ ਵੀ ਕਰ ਲੈਣਾ ਸੀ।
ਆਹ ਦੇਖ,
ਲੈ ਲੈ ਲੈ, ਤਾਂ ਵੀ ਨੀ ਕੱਟਣੇ ਆਉਂਦੇ।
ਇਹ ਆਹ ਦੇਖ, ਦੰਦਿਆਂ ਨਹੀਂ ਕਰਦਾ, ਆਪਣਾ ਪਾਸਾ ਰੱਖਣਾ। ਤੂੰ ਮੈਨੂੰ ਪਤਾ ਦੰਦਿਆਂ ਨਹੀਂ ਕਰਦਾ, ਆਹ ਰੱਖ ਦੇਣਾ ਇਹਦਾ।
ਤੀਰ ਪਹਿਲਾਂ ਉਹੀ ਰੱਖਿਆ ਸੀ।
ਦੱਸਿਆ ਮੈਂ ਤੈਨੂੰ,
ਜ਼ਿਆਦਾ ਸਿਆਣੇ ਨਹੀਂ ਬਣੀਦਾ ਹੁੰਦਾ।
ਦੰਦਿਆਂ ਵਾਲਾ ਪਾਸਾ ਨਹੀਂ ਰੱਖਣਾ।
ਲੈ, ਇਹਦਾ ਪਰੌਂਠਾ ਬਣਾਉਣ ਲੱਗੇ ਪਾਪਾ, ਜਿੱਦਾਂ ਉਹ ਲੱਛਾ ਪਰੌਂਠਾ ਬਣਾਇਆ ਸੀ।
ਲੱਛਾ ਪਰੌਂਠਾ, ਲੱਛਾ ਪਰੌਂਠਾ।
ਐਡੇ ਐਡੀਆਂ ਥੋੜੀ ਬਣਾਈ ਦੀਆਂ ਹੁੰਦਾ, ਐਡੇ ਐਡੇ।
ਇਹਨਾਂ ਨੂੰ ਦੋ ਕਰ ਲਓ।
ਨਹੀਂ, ਏਡੀ ਏਡੀ ਠੀਕ ਆ ਨਾ, ਵਧੀਆ ਬਣਨੀ ਵੱਡੀ ਮਟਰੀ।
ਵੈਸੇ ਏਡੀ ਏਡੀ ਦੇ ਵਲ ਪੈਣੇ ਆ, ਵਲ ਤਾਂ ਇਹਦੇ ਹੀ ਪੈਣੇ। ਨਾ ਕਰ ਜੰਗੇ,
ਤੁਸੀਂ ਗੱਲਾਂ ਦੇ ਕੜਾਹ ਕਿੰਨੇ ਬਣਾਉਂਦੇ ਹਾਏ।
ਹਾਂ, ਮੰਮਾ ਦੀ ਗੱਲ ਨੂੰ ਸਮਝ ਰਹੇ ਆ, ਆਪਣੀ ਗੱਲ ਨੂੰ ਨਹੀਂ ਸਮਝਦੇ ਆ।
ਹਾਂ ਹਾਂ,
ਤੇਲ ਤਾਂ ਨੀ ਲਾਉਣਾ ਇਹਨਾਂ ਨੂੰ ਵੇਲਣੇ।
ਲਾਇਆ ਤਾਂ ਹੈ, ਫੇਰ ਹੀ ਬੇਲ ਹੋਇਆ।
ਤੜਫਾ ਲੋ, ਤੜਫਾ ਲਿਆ।
ਪਹਿਲਾਂ ਤੇਲ ਰੱਖ ਕੇ ਆਓ, ਜਾਓ, ਮੈਂ ਕੱਟਦੀ, ਮੈਨੂੰ ਵੀ ਇਦਾਂ ਆਉਂਦੇ ਆ ਕੱਟਣੇ।
ਜਾ ਤੇਲ ਰੱਖਿਆ ਫਟਾਫਟ।
ਤੁਸੀਂ ਬੜੇ ਚਲਾਕ ਆ, ਸੌਖਾ ਕੰਮ ਕਹਿੰਦੇ ਮੈਂ ਆਪੂ ਕਰ ਲਵਾਂ, ਔਖਾ ਕੰਮ ਮੈਨੂੰ ਕਹਿੰਦੇ ਤੁਸੀਂ। ਇੰਨੀ ਚਲਾਕ ਕਿ ਤੁਸੀਂ ਸਿੱਖੀਆਂ ਤੁਸੀਂ।
ਇਹਦੇ ਚ ਕੋਈ ਔਖਾ ਔਖਾ ਸੌਖਾ ਵਾਲਾ ਕੰਮ ਚ ਕੋਈ ਨੀ ਗਾ, ਇਹ ਵੀ ਬੜਾ ਤਰੀਕੇ ਦਾ ਕੰਮ ਆ।
ਹਾਂ,
ਲਾਈਨ ਸਿੱਧੀ ਮਾਰਨੀ,
ਤੁਹਾਨੂੰ ਹੀ ਉਹਦੇ ਤਰੀਕੇ ਪਤਾ ਮੈਨੂੰ।
ਲਾਈਨ ਸਿੱਧੀ ਹੋਣੀ ਚਾਹੀਦੀ ਹੈ।
ਡਰਾਮੇ ਬਾਜ਼ ਇੱਕ ਨੰਬਰ। ਰੋਟੀ ਵੇਲਿਓ ਹੁਣ ਤੁਸੀਂ ਆਪੇ ਵੇਲਿਓ, ਮੈਂ ਤਾਂ ਨਹੀਂ ਵੇਲਣੀ।
ਆਸਾਨ ਕੰਮ ਨੂੰ ਪਾਪਾ ਉਹ ਸਮਝ ਲੈਂਦੇ ਆ।
ਜਿੱਥੇ ਮਰਜ਼ੀ ਬਣਾ ਲਓ,
ਤੁਸੀਂ ਦੱਸੋ ਹੈ।
ਗੈਸ ਤੇ ਬਣਾ ਲਓ।
ਗੈਸ ਤੇ ਬਣਾ ਲਓ, ਸਹੀ ਬਣਨਾ ਵਧੀਆ, ਛੇਤੀ ਕੰਮ ਨਿਬੜ ਜੂ। ਲਓ ਜੀ, ਦੇਖੋ ਜੀ, ਆਪਾਂ ਹੁਣ ਜਿਹੜੇ ਆ ਇਹਨੂੰ 1 ਪੀਸ, 2 ਪੀਸ, 3 ਪੀਸ, 4 ਪੀਸ, 5, 6, 7, 8, 9, 10, ਅੱਗੇ ਮੈਨੂੰ ਗਿਣਤੀ ਨਹੀਂ ਆਉਂਦੀ। 11, 12, 13, 14, 14।
10, 11, 12, 14, 15, 16, 17, 18, 19, 21, 22।
ਤੇ ਇਹਨਾਂ ਦੇ ਜੇ ਆਪਾਂ ਦੋ ਪੀਸ ਦਾ ਕਰ ਲਈਏ, ਵੈਸੇ ਸਿੰਗਲ ਦੋ ਦੋ ਪੀਸ ਕਰਨੇ ਪੈਣੇ ਬੇਬੀ ਇਹਦੇ,
ਰਹਿਣ ਦੋ ਵੱਡੀ,
ਉਹ ਵੱਡੇ ਚੱਕ ਨਹੀਂ ਹੋਣੇ।
ਚੱਲ ਫੇਰ ਕਰ ਲਓ।
ਅੱਜ ਤੱਕ ਤਾਂ ਏਦਾਂ ਬੁਲਾਇਆ ਨਹੀਂ ਸੀਗਾ, ਅੱਜ ਕਿੱਦਾਂ?
ਉਹ ਜਿਹੜੀ ਕੜਛੀ ਜੀ ਆ ਛੋਟੀ ਜੀ।
ਆਹ ਕੀ ਆ ਟੰਗੀਆਂ, ਉਹਦੇ ਨਾਲ ਹੀ ਸਹੀ ਰਹਿਣੀ ਹੈ, ਨਾਲ ਵੱਡੀ ਨਾਲ ਹੀ।
ਯਾਰ, ਵੱਡੀ ਆ, ਛੋਟੀ ਨਹੀਂ।
ਛੋਟੀ ਜਿਹੀ ਨਾਲ ਕਰਨਾ, ਉਹ ਪਕੌੜੇ ਕੱਢਣੇ ਤੂੰ ਸਮਝ ਕਿਉਂ ਨਹੀਂ ਉੱਥੇ ਆਪਤੇ। ਤੇਲ ਹੀ ਤੂੰ ਬਹੁਤ ਗਰਮ ਕਰ ਲਿਆ, ਸੱਚ ਤੇਲ 'ਚ ਪਾਣੀ ਰਹਿਣ ਦਾ।
ਲੈ ਤੇਲ ਹੋਏਗੀ ਗਰਮ ਪਾ ਲਵਾਂ।
ਨਾ ਕਰ ਸਹਿ, ਨਾ ਕਰ। ਆਹ ਦੇਖੋ ਜੰਗੂ ਸਾਡੀ ਕਰ ਸਹਿਜ।
ਯਾਰ, ਬਾਕੀ ਵੀ ਬਣਾਓ, ਬਾਕੀ ਵੀ ਵੇਲੋ, ਇਦਾਂ ਤਾਂ ਨਹੀਂ
ਜੱਸੂ ਵੇਲ ਦੇ ਬਾਕੀ ਯਾਰ।
ਬੋਲੀ।
ਨਾ ਕਰ ਸਹਿਜ, ਨਾ ਲੈ ਪੰਗੇ, ਮੈਂ ਆਪੇ ਗੱਲ ਕਰ ਦੇਣਾ। ਮੈਨੂੰ ਵੇਲਣੇ ਆਉਂਦੀ ਹੁੰਦੀ ਤਾਂ ਘੱਟ ਕਾਹਦਾ ਸੀ। ਲਓ ਜੀ, ਪਹਿਲਾ ਪੀਸ ਵੀ ਸਿੱਟ ਦਿੱਤਾ ਗਿਆ ਹੈ।
ਕੱਟਣਾ ਹੀ ਹੁੰਦਾ ਤੁਹਾਨੂੰ।
ਹੋ ਲੈਂਦੇ ਯਾਰ, ਹੋ ਲੈਂਦੇ ਤਾਂ ਮਿੱਠਾ ਸੋਡਾ ਪਾਉਣਾ ਹੈ ਫਲਾਉਣ ਨੂੰ,
ਹੋ ਗਿਆ ਆ। ਉਹ ਚ ਪਾ ਲਓ। ਲੈ ਤੂੰ ਵੀ ਆਪੂ ਤੁਹਾਨੂੰ ਪਤਾ ਹੈ ਨਹੀਂ ਕੀ ਕਰਨਾ ਸੀ।
ਪਰ ਮਿੱਠੇ ਸੋਡੇ ਨਾਲ ਫੁੱਲ ਜਾਣੀ ਹੈ ਜ਼ਿਆਦਾ ਉਦਾਂ। ਪਰ
ਪਰ ਨਹੀਂ, ਨਿਆਣਿਆਂ ਨੂੰ ਨਹੀਂ ਸਹੀ ਆ, ਨਾਰਮਲ ਠੀਕ ਆ।
ਪਹਿਲੇ ਦੇਖ ਲੈ ਕਿੱਦਾਂ ਨਹੀਂ ਬਣਦੀਆਂ, ਬੇਇੱਜ਼ਤੀ ਨਾ ਹੋ ਜਾਵੇ।
ਮੈਨੂੰ ਵੀ ਤੁਹਾਡੀ ਹੋਣੀ ਆ, ਕੱਟੀਆਂ ਤੁਸੀਂ ਆ।
ਤੇਲ ਦੀ ਸਮੈਲ ਹੀ ਨਹੀਂ ਆਉਣੀ, ਕੱਚੇ ਤੇਲ ਦੀ ਸਮੈਲ ਆਉਣ ਦੀ ਉਹਦੀ ਸਿੱਟਤੀ ਆ ਵਿੱਚ।
ਹਾਏ ਤੇਲ ਲੂਹ ਦੇਖ, ਲੂਹ ਹੋ ਗਈਆਂ ਪਕੌੜੀਆਂ।
ਕੱਚੇ ਤੇਲ ਦੀ ਸਮੈਲ ਤੇ ਤੈਨੂੰ ਪੱਕੇ ਤੇਲ ਦੀ ਸਮੈਲ ਦਾ ਨਹੀਂ ਫਰਕ ਪਤਾ ਲੱਗਦਾ।
ਲੈ ਉਹ ਲੂਸੀ ਜਾਂਦੀਆਂ, ਲੈ ਕਹਿੰਦੇ ਹਲੇ ਉਹ ਤੇਲ ਨਹੀਂ ਗਰਮ ਹੋਇਆ। ਮੈਨੂੰ ਸੋ ਘੱਟ ਕਰਨਾ ਪਿਆ। ਇਹ ਬਣ ਗਈਆਂ ਨਾ, ਮੈਂ ਬਣਾਈਆਂ ਆ।
ਉਹ ਬਣ ਗਈਆਂ ਓਏ, ਮੈਂ ਬਣਾਈਆਂ।
ਜਦੋਂ ਸਹੀ ਬਣ ਜਾਵੇ ਤਾਂ ਕਹਿੰਦੇ ਮੈਂ ਬਣਾਈ।
ਹੁਣ ਲੂਣ ਬਰੂਰ ਲੈ ਤੇ ਇਦਾਂ ਹੀ। ਲੂਣ ਕਿੱਥੇ ਆ?
ਲੂਣ, ਉਹ ਲੂਣ ਬਹੁਤ ਆ,
ਨਹੀਂ, ਫਿੱਕੀਆਂ ਨਹੀਂ ਚੰਗੀਆਂ ਲੱਗਣੀਆਂ। ਮੈਂ ਬਣਾਈਆਂ ਸੀ ਇੱਕ ਵਾਰੀ, ਫਿੱਕੀਆਂ ਬਣ ਗਈਆਂ, ਉਹ ਨਕੰਮੀਆਂ ਬਣੀਆਂ।
ਪਹਿਲਾਂ ਖਾ ਕੇ ਦੇਖੋ ਲੂਣ। ਮੈਂ ਜ਼ਿਆਦਾ ਹੀ ਪਾਉਂਦੀ ਹੁੰਦੀ ਆ, ਮੇਰਾ ਹੱਥ ਲੂਣ 'ਚ ਤੇਜ਼ ਹੀ ਆ। ਮਟਰਾਂ ਲਿਆਵੋ ਪਲੇਟ,
ਉਹਦੇ 'ਚ ਰੱਖ ਡੈਸ਼ ਚ ਠੰਡੀਆਂ 'ਚ
ਥੱਲੇ ਡੁੱਲੀ ਜਾਣਾ ਤੇਲ, ਉਹ ਫੜਾਵੋ।
ਫੜ, ਥੋੜੀਆਂ ਬਰਾਊਨਿਸ਼ ਜਿਹੀਆਂ ਰਹਿਣ ਦੇ। ਲਓ ਜੀ, ਆਪ ਬਣਾਈ ਆ ਬਰੀਕ ਮਟਰੀ, ਆਪਣੀ ਘਰ ਦੀ ਹੋਮਮੇਡ ਮਟਰੀ ਆ ਜੀ, ਨੈਚੁਰਲ ਬ੍ਰਾਂਡ। ਬ੍ਰਾਂਡ ਦਾ ਨਾਮ ਹੈਗਾ Sehaj Aman,
ਭਾਵੇਂ ਟੁੱਟੇ ਵੀ ਨਾ ਹੋਵੇ, ਭਾਵੇਂ ਖਾ ਵੀ ਨਾ ਹੋਵੇ।
Sehaj Aman families brand name, Sehaj Aman families brand name. ਤੇ ਮਟਰੀ ਜਿਹੜੀ ਤੁਹਾਨੂੰ ਆਪਾਂ ਫੁੱਲ ਕੱਢ ਕੇ ਦਿਖਾਲਾਂਗੇ, ਇਹਦਾ ਪੀਸ ਜਿਹੜਾ ਇੱਕ ਚੁੱਕ ਕੇ ਵੀ ਦਿਖਾਲਾਂਗੇ ਤੁਹਾਨੂੰ ਆਪਾਂ ਕਿੱਦਾਂ ਦਾ ਬਣਿਆ ਤੇ ਕੀ ਪ੍ਰੋਸੈਸ ਬਣਿਆ ਇਹਦਾ। ਲੂਣ ਹੈ ਨਹੀਂਗਾ ਵਿੱਚ ਯਾਰ, ਤੈਨੂੰ ਮੈਂ ਕੀ ਕਿਹਾ ਹੈਗਾ?
ਹੈ ਨੀ ਲੂਣ ਯਾਰ ਇੰਨਾ ਕੁ ਪਾਇਆ,
ਫਿੱਕੀਆਂ ਬਿਲਕੁਲ।
ਚੱਲ ਕੋਈ ਨੀ।
ਕੋਈ ਨਹੀਂ, ਕਿੱਦਾਂ ਪਤਾ ਕਿੰਨੇ ਜਣਿਆਂ ਨੇ ਦੇਖਣਾ ਬਲੌਗ ਤੇ ਕਿੱਥੇ ਤੱਕ ਗੱਲ ਪਹੁੰਚਣੀ, ਕਿੰਨਿਆਂ ਨੇ ਬਣਾ ਕੇ ਦੇਖਣੀ ਮਟਰੀ। ਸਾਡੀ ਰੈਸਪੀ ਪਤਾ ਕਿੰਨਿਆਂ ਨੇ ਬਣਾਉਂਦੇ ਆ।
ਚੱਲ ਸੀ ਵੀ ਇਦਾਂ ਲੂਣ ਬਣਾਉਂਦੇ ਅਰਬਾਂ ਖਰਬਾਂ ਤੱਕ ਗੱਲ ਪਹੁੰਚਣੀ ਆ ਇਹ। ਕਈਆਂ ਨੇ ਤਾਂ ਬੇਇੱਜ਼ਤੀ ਕਰਨੀ।
ਤੇ ਬਾਕੀ ਦੱਸਿਓ ਜੀ ਤਰੀਕਾ, ਜੇ ਕੁਝ ਹੋਰ ਵੀ ਹੋਇਆ ਤਾਂ ਜ਼ਰੂਰ ਦੱਸ ਦਿਓ। ਪਤਾ ਕੀ ਚੱਕਰ ਆ, ਜਿਹੜਾ ਤੁਸੀਂ ਤਰੀਕਾ ਦੱਸਦੇ ਹੋ ਸਾਡੇ ਜ਼ਿਆਦਾ ਦਿਮਾਗ 'ਚ ਫਿੱਟ ਪੈ ਜਾਂਦਾ।
ਅਸੀਂ ਹੈਗੇ ਆ ਨਮੂਨੇ ਜਿਹੇ ਹੈਗੇ ਆ ਅਸੀਂ, ਨਮੂਨੇ ਵਾਂਗੂ ਬਣਾ ਲਈਦਾ ਦਿਲ ਕਰੇ ਜੋ।
ਜੋ ਦਿਲ ਕਰੇ ਉਹ ਬਣਾ ਲਈਦਾ। ਤੇ ਤਾਂ ਪਾਇਆ ਬਣਾਉਣ ਲੱਗੇ ਸੀ ਮਟਰੀ।
ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਅਸੀਂ ਨਹੀਂ ਚੰਗੇ ਬਾਕੀ ਸਾਰੇ ਚੰਗੇ ਆ।
ਆਪਾਂ ਆਪ ਹੀ ਨਹੀਂ ਚੰਗੇ ਹੈਗੇ, ਦੁਨੀਆ ਸਾਰੀ ਚੰਗੀ ਆ। ਤੇ ਆਪਣੇ ਆਪ ਨੂੰ ਤੁਸੀਂ ਮਾੜਾ ਮੰਨ ਕੇ ਚੱਲੋ, ਬਾਕੀ ਦੁਨੀਆ ਸਾਰੀ ਚੰਗੀ ਆ ਜੀ।
ਹਾਂ, ਇਹ ਤਾਂ
ਇਹ ਆ ਦੁਨੀਆਦਾਰੀ ਦੀ ਰੀਤ ਤੇ ਦੁਨੀਆਦਾਰੀ ਦਾ ਮੇਲਾ, ਕਦੀ ਕੇਲਾ ਤੇ ਕਦੀ ਵਿਹਲਾ।
ਜੇ ਤੁਸੀਂ ਕਹੋਗੇ ਅਸੀਂ ਸਹੀ ਆ, ਕਿਸੇ ਨੇ ਨਹੀਂ ਮੰਨਣਾ। ਇਹ ਤਾਂ ਆਪਣੇ ਆਪ ਨੂੰ ਇਹ ਗਲਤੀ, ਤੁਸੀਂ ਸਹੀ ਆ ਬਈ।
ਤੇ ਸਹਿਜ ਨੂੰ ਮਟਰੀ ਨਾ ਦਿਓ, ਸਹਿਜ ਨੂੰ ਹੋਈ ਹੈ ਕੁੱਤਾ ਖੰਘ, ਡੌਗੀ ਖੰਘ ਹੋਈ ਹੈ ਸਹਿਜ ਨੂੰ। ਜੱਸੂ ਨਾ ਕਰ ਔਰ ਕਰਦੀ ਜੱਸੂ। ਹੋਏ ਵੇ ਤੇ ਮੈਂ ਨਾ ਕੁੜੀ ਨੇ ਨਾ ਬਹੁਤ ਲਹੂ ਪੀਤਾ ਨੂੰ। ਲਓ ਜੀ, ਮਟਰੀ ਦਾ ਦੂਜਾ ਫੇਰਾ ਨਿਕਲਿਆ ਬਾਹਰ ਤੇ ਤੀਜਾ ਫੇਰਾ ਚੱਲਾ ਲੂਣ ਵਾਲਾ ਹੁਣ। ਇਹ ਤੋਂ ਬਾਅਦ ਮੈਡਮ ਜੀ ਹੁਣ ਬਣਾਉਣਗੇ ਪੇੜੇ ਉਹਦੇ, ਤੇ ਪੇੜੇ ਬਣਾ ਕੇ ਉਸ ਤੋਂ ਬਾਅਦ ਫੇਰ ਆਪਾਂ ਕਟਿੰਗ ਇੱਦਾਂ ਕਰਾਂਗੇ।
ਸਰ ਜੀ ਨੂੰ ਬਣਾਉਣੇ ਨਹੀਂ ਆਉਂਦੇ, ਸਰ ਜੀ ਨੂੰ ਬਸ ਕੱਟਣਾ ਹੀ ਆਉਂਦਾ ਕਿ ਖਾਣ।
ਕਟਿੰਗ ਕਰਾਂਗੇ ਫਿਰ ਅੱਗੇ ਵਾਂਗੂ ਜਿੱਦਾਂ ਹੀ ਅੱਗੇ ਕੀਤੀ ਸੀਗੀ, ਉਹਤੇ ਫਿਰ ਕਟਿੰਗ ਕਰਾਂਗੇ ਜੀ।
ਕਟਿੰਗ ਹੁਣ ਮੈਂ ਕਰੂੰਗੀ ਜੀ।
ਪ੍ਰੋਸੈਸ ਸਾਰਾ ਜਿਹੜਾ ਆ ਹੌਲੀ ਹੌਲੀ ਤੁਹਾਨੂੰ ਨਿਗਾਹ ਕਰਵਾ ਦੇਵਾਂਗੇ। ਆਪਾਂ ਕੱਢੀਆਂ ਤੇਲ ਦੇ ਵਿੱਚ, ਵੈਸੇ ਮੈਨੂੰ ਲੱਗਦਾ ਰਿਫਾਈਂਡ 'ਚ ਵੀ ਨਿਕਲ ਜਾਂਦੀ ਯਾਰ ਇਹ। ਨਾ ਹਾਲਾਤ ਕੋਈ ਸੇਕ ਲੱਗ ਤਾਂ ਲੈਣ ਦਿਆ ਕਰ, ਪਹਿਲੇ ਹਿਲਾਉਣਾ ਆਪਾਂ ਨਹੀਂ ਤਾਂ ਉਹਨਾਂ ਨੂੰ
ਏਦਾਂ ਵਧੀਆ ਪਹਿਲੇ ਲਾਉਣ ਲੱਗ ਪਏ। ਆ ਜੁੜ ਗਈ।
ਪਹਿਲੇ ਹਿਲਾਉਣਾ ਜੁੜੀਆਂ ਇਹ।
ਆ ਵੀ ਗਈ। ਕਰਦੀ ਕੀ ਆ ਇਹ?
ਕਰੀ ਲੈ ਜਾਂਦੀ ਸਕੂਟਰੀ, ਕਰੀ ਛੱਡ ਜਾਂਦੀ ਸਕੂਟਰੀ। ਮੈਂ ਯਾਰ ਓਰੀਓ ਸ਼ੇਕ ਬਣਾਉਣਾ, ਦੇਖਿਆ ਮੇਰਾ ਕੰਮ ਕਿੰਨਾ ਪੈਂਡਿੰਗ ਪੈ ਗਿਆ, ਮਗਰ ਪੈ ਗਿਆ।
ਸਾਡਾ ਵੀ ਬਹੁਤ ਪੈਂਡਿੰਗ ਪੈ ਗਿਆ। ਮੈਂ ਰੋਟੀ ਬਣਾਉਣੀ, ਦਾਲ ਸਬਜ਼ੀ ਬਣਾਉਣੀ ਹਲੇ।
ਬਹੁਤ ਕੰਮ ਮੇਰਾ ਖਰਾਬ ਕਰਦੀ ਪਈ ਇਸ ਟਾਈਮ।
ਤੁਸੀਂ ਤਾਂ ਆਪਣੇ ਖਾਣ ਨੂੰ ਕਹਿੰਦਾ, ਮੈਂ ਸਾਰਿਆਂ ਦੇ ਬਣਾਉਣੀ।
ਸੈਜੜੇ ਸੰਜੇ ਸੰਜੇ ਬੇਟੇ ਕਿੱਥੇ ਗਿਆ? ਸਹਿਜੂ ਕਿੱਥੇ ਗਈ? ਸਹਿਜੂ ਕਿੱਥੇ ਆ? ਸਹਿਜੂ ਕਿੱਥੇ ਆ? ਸਹਿਜੂ ਨੂੰ ਬਾਜ ਮਾਰ, ਸਹਿਜੂ ਨੂੰ ਬਾਜ ਮਾਰ, ਸਹਿਜੂ ਨੂੰ ਬਾਜ ਮਾਰ ਪੁੱਤ। ਸਹਿਜ
ਸਹਿਜੂ ਹੁਣ ਟੇਸਟ ਕਰਾਊਗੀ ਆਪਣੀ ਦਾਦੀ ਤੋਂ। ਜਾਓ ਜੀ ਮੈਡਮ ਜੀ, ਤੁਹਾਡੀ ਚੱਲਦੀ, ਸਾਡੀ ਚੱਲਦੀ ਨਹੀਂ, ਤੁਸੀਂ ਟੇਸਟ ਕਰਾਓ।
ਰੋਟੇ ਤੇ ਕੀ ਲੱਗਾ ਇਹਦੇ ਨੱਕ ਚਿੱਕੜ।
ਪਰਵੱਟੇ ਦੇ ਸੰਧੂ। ਹਾਂ, ਤੇਲ ਕਿੱਥੇ ਗਈ ਬੋਤਲ?
ਦਾਦੀ।
ਦੁਬਾਰਾ ਬੰਦ ਕਰ। ਚੱਕ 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 ਫੜਾ ਕੇ।
ਗੈਸ ਕਰੋ, ਕੀ ਹੈ? ਕੀ ਹੈ ਦੱਸੋ?
ਮਿੱਠਾ ਸੋਡਾ ਪੈਣਾ ਇਹ ਵਿੱਚ ਫੇਰ ਨਰਮ ਬਣਨੀ।
ਕੀ ਹੈ?
ਫੁੱਲ ਦੀਆਂ ਹੁੰਦੀਆਂ।
ਕੀ ਹੈ?
ਮਿੱਠਾ ਸੋਡੇ ਨਾਲ ਭੁੰਨਣੀਆਂ ਸੀਗੀਆਂ ਇਹ। ਚੱਲ ਚੱਕ ਲਿਆ ਹੁਣ।
ਕੀ ਹੈ?
ਫੁੱਲ ਨਹੀਂ ਲੈ ਜਾ, ਲੈ ਜਾ।
ਕੀ?
ਠੀਕ ਆ,
ਦੱਸੋ ਕੀ ਆ?
ਹੂੰ, ਵਧੀਆ।
ਹੈ? ਦੱਸੋ ਕੀ ਆ ਇਹ?
ਮਟਰੀ ਹੋਤੀ ਆ,
ਚੱਲ ਆ ਜਾ ਹੁਣ।
ਮਟਰੀ ਹੈ।
ਕੀ ਹੈ?
ਪਹਿਲਾਂ ਪਾਪਾ ਖਾਊਗੇ।
ਸਹੀ ਬਣੀ ਉਦਾਂ ਓਏ।
ਵਧੀਆ ਬਣੀ। ਬਣਾਈ ਜਾਂਦੇ ਆ, ਬਣਾਈ ਜਾਂਦੇ ਆ। ਇੰਨਾ ਵੀ ਨਾ ਲੈ ਦੋ।
ਸਵਾਦ ਬਣੀ ਆ।
ਸਵਾਦ ਬਣੀ ਖਰੇ ਕਿਤੇ ਬਣੀ।
ਉਹ ਕੱਚਾ ਹੀ ਮੈਦਾ ਖਾਈ ਜਾਂਦੀ ਹਾਏ ਵੇ।
ਹਾਂ ਲੈ, ਹਾਂ ਇਧਰ ਰੋਟੀ ਹੁੰਦੀ ਆ, ਮਟਰ ਦੀ ਘੱਟ ਰੋਟੀ ਜ਼ਿਆਦਾ। ਕਹਿੰਦੇ ਟੇਸਟੀ ਬਣੀ। ਮਟਰ ਦੀ ਘੱਟ ਰੋਟੀ ਜ਼ਿਆਦਾ, ਇਧਰ ਰੋਟੀ ਘੱਟ।
ਤੇ ਮਿੱਠਾ ਸੋਡਾ ਪੈਣਾ ਸੀ ਮਾੜਾ ਜਿਹਾ।
ਉਹ ਰਹਿਣ ਦੇ ਯਾਰ, ਇਹ ਨਹੀਂ ਛੱਡ ਦਬਾਨੀ।
ਸਹੀ ਆ, ਤਾਂ ਹੋਰ ਤੂੰ ਕੀ ਬਣਾਉਣਾ ਹੁਣ?
ਇਹ ਰੋਟੀ ਲਾ ਲਈ, ਰੋਟੀ ਹੁੰਦੀ ਆ।
ਦਾਦੂ ਨੂੰ ਦੇ ਦੋ।
ਡੈਡੀ ਨੂੰ ਖਾਓ।
ਦਾਦੇ ਨੂੰ ਦੇ ਦੇ।
ਦਾਦੂ ਲੋ ਖਾਓ।
ਕੀ ਮਟਰੀ?
ਮਟਰ ਹੀ ਘੱਟ ਰੋਟੀ ਜ਼ਿਆਦਾ।
ਮੈਂ ਸੋਡਾ ਪੈਣਾ ਸੀ।
ਸੋਡਾ।
ਮਿੱਠਾ ਸੋਡਾ ਪੈਣਾ ਇਹਨੂੰ, ਮੈਂ ਵੀ ਕਹੀ ਜਾਂਦਾ ਉਹੀ।
ਪਤਾ ਹੀ ਲੱਗ ਗਿਆ ਸਾਰਿਆਂ ਨੂੰ ਬਟਰ
ਪਤਾ ਆ ਗਿਆ ਇਹਦਾ।
ਇਹ ਕਿੱਦਾਂ ਪਤਾ ਚੱਲਿਆ? ਦੱਸਤਾ ਸੀਗਾ ਪਹਿਲੇ ਹੀ? ਹੈਂ? ਪਹਿਲੇ ਹੀ ਦੱਸਤਾ ਸੀਗਾ ਮੰਮਾ।
ਜਾਰੇ ਮੈਂ ਨਾ ਕਰਦੀ, ਕਰਾਰੀ ਬਣ ਜਾਣੀ। ਵਿਚਾਰੀ ਆ ਵੀ ਖਾਣ ਆਈ।
ਯਾਰ ਪੂੜੇ ਉਹ ਕੱਢ ਲੋ।
ਕੀ?
ਉਹ ਕੀ ਉਹਨੂੰ ਕਹਿੰਦੇ ਆ?
ਚਲ ਗਈ, ਲੈ ਕੇ ਆਓ ਉਹਦੇ।
ਉਹ ਭਟੂਰੇ।
ਤੇਰਾ ਵਿਚਾਰੀ ਨੂੰ ਭੁੱਖ ਲੱਗੀ, ਡਰੀ ਵੀ ਨਹੀਂ, ਆ ਗਈ ਇੱਧਰ ਨੂੰ। ਇਹਦੇ ਕਰਮਾਂ ਦੀ ਸੀ,
ਇਹਨੂੰ ਹੀ ਪਾ ਦੋ ਵਿਚਾਰੀ ਨੂੰ।
ਕਰਮਾਂ ਦੀ ਸੀ ਇਹਦੇ।
ਭਟੂਰੇ ਕੱਢ ਲੋ।
ਭਟੂਰੇ ਕੱਢ ਲਓ ਫੇ।
ਬਿੰਗਿਓ।
ਲੈ ਬੁੰਗੀ ਆ ਵੀ ਲੈ ਜਾ, ਵੱਡੀ ਲੈ ਜਾ, ਆਪਣੇ ਬੱਚਿਆਂ ਨੂੰ ਵੀ ਦੇ ਦੀ।
ਇਹਨੂੰ ਮੈਂ ਬੇਲਦੇ ਕਿੱਦਾਂ ਹੋਊਗੇ ਉਹ?
ਭਟੂਰੇ ਨਿੱਕੇ ਨਿੱਕੇ ਲਾ ਨਾ, ਉਹ ਤਾਂ ਖਾ ਹੀ ਨਹੀਂ ਹੁੰਦੀ ਵਿਚਾਰੀ ਤੋਂ।
ਸਾਡੇ ਤੋਂ ਨਹੀਂ ਖਾ ਹੁੰਦੀ ਵਿਚਾਰੀ ਕਦੇ।
ਭੁੱਖ ਲੱਗੀ ਆ ਉਹਨੂੰ। ਮਟਰੀ ਦਾ ਮਟਰ ਉਹ ਬਣਾਤਾ।
ਤੂੰ ਤਾਂ ਕਹਿੰਦਾ ਸਵਾਦ ਬਣੀ।
ਨਹੀਂ ਸਵਾਦ ਆ, ਗਰਮ ਗਰਮ ਥੋੜੀ ਸਵਾਦ ਲੱਗਣੀ ਹੈ, ਨਰਮ ਜਿਹੜੇ ਕਰਾਰੀ ਹੋ ਗਈ ਫੇਰ ਸਵਾਦ ਲੱਗਣੀ ਆ। ਹੁਣ ਜਿੱਦਾਂ ਠੰਡੀ ਹੋ ਗਈ ਉਦਾਂ ਦਾ ਸਵਾਦ ਲੱਗਣੀ ਆ।
ਬਣ ਰਹੇ ਆ ਭਟੂਰੇ ਤੇ ਉਧਰ ਬਣ ਰਿਹਾ ਸ਼ੇਕ। ਭਟੂਰਾ ਵੀ ਇੱਕ ਅੱਧਾ ਹੀ ਕੱਢਣਾ, ਐਵੇਂ ਮੇਦੇ ਦਾ ਚੰਗਾ ਵੀ ਨਹੀਂ ਜ਼ਿਆਦਾ, ਇਸ ਕਰਕੇ ਕਲੋਜ਼ ਕੰਮ ਪਾਤੀ ਸਾਰੀ ਮਟਰੀ।
ਆ ਲੈ ਲਾ,
ਚਲੋ ਜੀ, ਚਲੋ ਜੀ। ਓਏ ਓਏ, ਚੱਕੋ ਚੱਕੋ।
ਸਾਰੀ ਸਿੱਟਤੀ ਕਾਵਾਂ ਨੂੰ।
ਉਹਨੇ ਕਾਵਾਂ ਨਹੀਂ ਪਾਤੀ। ਚਲੋ ਜੀ, ਕੰਮ ਨਿਬੇੜਤਾ ਉਹਨੇ। ਆ ਲੋ।
ਇਹ ਉਹ ਤਾਂ ਰੱਖਣੀ ਸੀਗੀ, ਠੰਡੀ ਕਰਕੇ ਖਾਣੀ ਸੀ ਬਾਅਦ ਚ।
ਲੈ ਉਧਰ ਮੇਰਾ ਭਟੂਰਾ ਲੂਸ ਗਿਆ ਲੱਗਦਾ। ਔਖਾ ਅਮਨ, ਤੇਰਾ ਤਾਂ ਬਾਲਾ ਹੀ ਔਖਾ ਲੂਸ ਹੀ ਗਿਆ।